ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ ਨਵਾਂ ਸ਼ਹਿਰ, ਨਵਾਂ ਸ਼ਹਿਰ ਦੇ ਨਾਲ ਹੀ ਬੰਗਾ ਸ਼ਹਿਰ ਦੀ ਗੱਲ ਕੀਤੀ ਜਾਵੇ, ਕਬੱਡੀ ਖਿਡਾਰਨਾਂ ਨੇ ਨਾਮ ਰੋਸ਼ਨ ਕਰਕੇ ਦਿਖਾਇਆ। ਭਾਈ ਸੰਗਤ ਸਿੰਘ ਖਾਲਸਾ ਕਾਲਜ ਬੰਗਾ ਦੀਆਂ ਹੋਣਹਾਰ ਖਿਡਾਰਨਾਂ ਗੋਲਡ ਮੈਡਲ ਪ੍ਰਾਪਤ ਕਰਕੇ ਪਹੁੰਚ ਰਹੀਆਂ ਹਨ। ਉਹਨਾਂ ਦੀ ਸਨਮਾਨ ਦੇ ਵਿੱਚ ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾਂ ਦੇ ਵਿੱਚ ਵਿਸ਼ੇਸ਼ ਸਨਮਾਨ ਕੀਤਾ ਜਾਵੇਗਾ। ਮਨੀਸ਼ਾ ਇੰਟਰਨੈਸ਼ਨਲ ਕਬੱਡੀ ਖਿਡਾਰਨ, ਜਸ਼ਨਦੀਪ ਕੌਰ ਇੰਟਰਨੈਸ਼ਨਲ ਕਬੱਡੀ ਖਿਡਾਰਨ ਨੇ ਨਾਮ ਰੋਸ਼ਨ ਕਰਕੇ ਦਿਖਾਇਆ ਉਸ ਕਾਲਜ ਦਾ, ਜਿਹਦਾ ਨਾਮ ਹੀ ਬੜੇ ਹੀ ਸਤਿਕਾਰ ਦੇ ਨਾਲ ਭਾਈ ਸੰਗਤ ਸਿੰਘ ਖਾਲਸਾ ਕਾਲਜ ਬੰਗਾ ਦੀਆਂ ਹੋਣਹਾਰ ਖਿਡਾਰਨਾਂ, ਜਿਨ੍ਹਾਂ ਨੇ ਕਾਲਜ ਦਾ ਨਾਮ ਵੀ ਰੋਸ਼ਨ ਕੀਤਾ। ਮਨੀਸ਼ਾ ਇੰਟਰਨੈਸ਼ਨਲ ਕਬੱਡੀ ਖਿਡਾਰਨ, ਜਸ਼ਨਦੀਪ ਕੌਰ ਇੰਟਰਨੈਸ਼ਨਲ ਕਬੱਡੀ ਖਿਡਾਰਨ, ਜਿਨ੍ਹਾਂ ਦੇ ਸਨਮਾਨ ਦੇ ਵਿੱਚ ਅੱਜ ਢਾਹਾਂ ਦੇ ਵਿੱਚ ਸਤਿਕਾਰ ਕਰਨ ਦੇ ਲਈ ਟੀਮ ਵਿਸ਼ੇਸ਼ ਤੌਰ ਤੇ ਖੜੀ ਆ। ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾਂ ਦੇ ਵਿੱਚ ਸਨਮਾਨ ਕੀਤਾ ਜਾਵੇਗਾ, ਸਤਿਕਾਰ ਕੀਤਾ ਜਾਵੇਗਾ ਕਿ ਇਹਨਾਂ ਭੈਣਾਂ ਨੇ, ਇਹਨਾਂ ਧੀਆਂ ਧਿਆਣੀਆਂ ਨੇ ਜਿੱਥੇ ਪੰਜਾਬ ਦਾ ਨਾਮ ਰੋਸ਼ਨ ਕੀਤਾ, ਉਹਨਾਂ ਦੇ ਸਤਿਕਾਰ ਦੇ ਵਿੱਚ ਇਹ ਤਸਵੀਰਾਂ ਆਪ ਜੀ ਨੂੰ ਨਜ਼ਰ ਆਉਂਦੀਆਂ ਹੋਣਗੀਆਂ। ਤਸਵੀਰਾਂ ਸਾਥੀਓ ਢਾਹਾਂ ਦੀਆਂ ਦਿਖਾਉਂਦੇ ਪਏ ਹਾਂ। ਭੈਣਾਂ ਦੇ ਸਤਿਕਾਰ ਦੇ ਵਿੱਚ ਇਹ ਸਤਿਕਾਰਯੋਗ ਭੈਣਾਂ ਖੜੀਆਂ ਹਨ, ਜਿਨ੍ਹਾਂ ਨੇ ਕਬੱਡੀ ਦੇ ਵਿੱਚ ਨਾਮ ਰੋਸ਼ਨ ਕੀਤਾ। ਉਹਨਾਂ ਦਾ ਸਤਿਕਾਰ ਤੇ ਮਾਣ ਵਧਾਉਣ ਦੇ ਲਈ ਇਹ ਸਤਿਕਾਰਯੋਗ ਭੈਣਾਂ ਢਾਹਾਂ ਦੀਆਂ ਨਜ਼ਰ ਆ ਰਹੀਆਂ, ਕਿਉਂਕਿ ਕਬੱਡੀ ਦੇ ਜਿੱਥੇ ਨਾਮ ਰੋਸ਼ਨ ਕੀਤੇ ਨੇ, ਉਹਦੇ ਨਾਲ ਨਾਲ ਮਾਂ-ਬਾਪ ਦਾ ਨਾਮ ਰੋਸ਼ਨ ਵੀ ਕੀਤਾ ਗਿਆ। ਜੇ ਮਾਂ-ਬਾਪ ਦੇ ਨਾਮ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਨਾਮ ਨਾਲ ਨਾਮ ਦੇ ਨਾਲ ਹੀ ਪੰਜਾਬ ਦਾ ਨਾਮ ਰੋਸ਼ਨ ਕੀਤਾ ਗਿਆ। ਭਾਈ ਸੰਗਤ ਸਿੰਘ ਖਾਲਸਾ ਕਾਲਜ ਦੀਆਂ ਗੱਲਾਂ ਕੀਤੀਆਂ ਜਾਣ, ਉਸ ਕਾਲਜ ਦੇ ਵਿੱਚ ਹੋਣਹਾਰ ਇਹਨਾਂ ਭੈਣਾਂ ਨੇ ਇੰਟਰਨੈਸ਼ਨਲ ਪੱਧਰ ਦੇ ਉੱਪਰ ਪੰਜਾਬ ਦਾ ਨਾਮ ਰੋਸ਼ਨ ਕੀਤਾ। ਉਹਨਾਂ ਦਾ ਸਤਿਕਾਰ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਇਹ ਸਾਰੀ ਟੀਮ ਜਿਹੜੀ ਹੈਗੀ ਆ, ਸਤਿਕਾਰਯੋਗ ਭੈਣਾਂ ਗੁਰੂ ਨਾਨਕ ਮਿਸ਼ਨ ਹਸਪੀਟਲ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ। ਟੀਚਰ ਸਾਹਿਬਾਨ ਖੜੇ ਐ ਉਹਨਾਂ ਭੈਣਾਂ ਦਾ ਸਤਿਕਾਰ ਕਰਨ ਲਈ, ਉਹਨਾਂ ਬੱਚਿਆਂ ਦਾ ਸਤਿਕਾਰ ਕਰਨ ਦੇ ਵਾਸਤੇ ਜਿਨ੍ਹਾਂ ਨੇ ਪੰਜਾਬ ਦੇ ਨਾਮ ਨੂੰ ਰੋਸ਼ਨ ਕੀਤਾ। ਸਿੱਧੀਆਂ ਤਸਵੀਰਾਂ ਢਾਹਾਂ ਤੋਂ ਦਿਖਾਉਂਦੇ ਪਏ ਹਾਂ।
ਸਾਥੀਓ, ਇਹ ਜੋ ਆਵਾਜ਼ ਢੋਲ ਦੀ ਨਜ਼ਰ ਆ ਰਹੀ ਹੈ, ਮਨੀਸ਼ਾ ਇੰਟਰਨੈਸ਼ਨਲ ਕਬੱਡੀ ਖਿਡਾਰਨ ਜਸ਼ਨਦੀਪ ਕੌਰ ਇੰਟਰਨੈਸ਼ਨਲ ਕਬੱਡੀ ਖਿਡਾਰਨ ਦਾ ਸਤਿਕਾਰ ਕੀਤਾ ਜਾ ਰਿਹਾ। ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਹਾਂ ਢਾਹਾਂ ਕਲੇਰਾਂ ਦੀਆਂ, ਜਿੱਥੇ ਇਹਨਾਂ ਇੰਟਰਨੈਸ਼ਨਲ ਕਬੱਡੀ ਖਿਡਾਰਨਾਂ ਦਾ ਸਤਿਕਾਰ ਕੀਤਾ ਜਾ ਰਿਹਾ।
ਢਾਹਾਂ ਕਲੇਰਾਂ ਵਿਖੇ ਪਹੁੰਚ ਚੁੱਕਾ ਹੈ। ਚੁੱਕੇ ਹਾਂ ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾਂ ਦਾ ਬਹੁਤ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਦਾਰ ਕੁਲਵਿੰਦਰ ਸਿੰਘ ਜੀ, ਡਾਇਰੈਕਟਰ ਐਜੂਕੇਸ਼ਨ, ਬਹੁਤ ਹੀ ਸਤਿਕਾਰਯੋਗ ਸਰਦਾਰ ਹਰਬੰਸ ਸਿੰਘ ਜੀ ਮਲੀਹਾ ਸਾਹਿਬ, ਪ੍ਰਿੰਸੀਪਲ ਸਾਹਿਬਾਨ, ਸਮੂਹ ਸਟਾਫ ਮੈਂਬਰਜ਼ ਅਤੇ ਵਿਦਿਆਰਥਣਾਂ ਦਾ, ਜਿਨ੍ਹਾਂ ਨੇ ਅੱਜ ਦੇ ਇਸ ਕਾਫਲੇ ਦਾ ਸਵਾਗਤ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਦਿਆਂ ਹੋਏ ਸਮੁੱਚੇ ਵਿਦਿਆਰਥੀਆਂ ਦਾ ਮਾਣ ਵਧਾਇਆ ਹੈ। ਇਹ ਕਾਫਲਾ ਨਗਰ ਬੰਗਾ ਤੋਂ ਹੁੰਦਾ ਹੋਇਆ ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾਂ ਵਿਖੇ ਪਹੁੰਚ ਚੁੱਕਾ ਹੈ। ਭਾਈ ਸੰਗਤ ਸਿੰਘ ਖਾਲਸਾ ਕਾਲਜ ਬੰਗਾ ਦੀਆਂ ਹੋਣਹਾਰ ਬੱਚੀਆਂ ਬੇਟੀ ਜਸ਼ਨਦੀਪ ਕੌਰ ਅਤੇ ਬੇਟੀ ਮਨੀਸ਼ਾ ਨੇ ਪੱਚੀ ਦਸੰਬਰ ਕਰਕੇ ਜੋ ਕਿ ਇੰਗਲੈਂਡ ਦੀ ਧਰਤੀ ਦੇ ਉੱਤੇ ਖੇਡਿਆ ਗਿਆ, ਇਸ ਦੇ ਤਹਿਤ ਭਾਰਤ ਦੀ ਟੀਮ ਨੂੰ ਰਿਪਰੈਜ਼ੈਂਟ ਕਰਦਿਆਂ ਹੋਇਆਂ ਵਰਲਡ ਕੱਪ ਭਾਰਤ ਦੀ ਝੋਲੀ ਦੇ ਵਿੱਚ ਪਵਾਇਆ ਹੈ। ਬੜੇ ਮਾਣ ਵਾਲੀ ਗੱਲ ਹੈ। ਬਹੁਤ ਹੀ ਸਤਿਕਾਰਯੋਗ ਸ਼੍ਰੀ ਅਸ਼ੋਕ ਦਾਸ ਜੀ, ਪ੍ਰੈਜ਼ੀਡੈਂਟ ਸਾਹਿਬਾਨ ਵਰਲਡ ਕਬੱਡੀ ਐਸੋਸੀਏਸ਼ਨ, ਜਿਨ੍ਹਾਂ ਦੇ ਸਹਿਯੋਗ ਦੇ ਸਦਕਾ ਇਹ ਵਿਸ਼ਵ ਕੱਪ ਇੰਗਲੈਂਡ ਦੀ ਧਰਤੀ ਦੇ ਉੱਤੇ ਖੇਡਿਆ ਗਿਆ।
ਸਮੁੱਚੇ ਪੰਜਾਬ ਦੇ ਵਿੱਚੋਂ ਸੱਤ ਖਿਡਾਰੀਆਂ ਨੇ ਹਿੱਸਾ ਲਿਆ, ਜਿਸ ਦੇ ਵਿੱਚ ਸਰਦਾਰ ਕਮਲਜੀਤ ਸਿੰਘ, ਸਰਦਾਰ ਸੁਖਰਾਜ ਸਿੰਘ, ਗੁਲਸ਼ਨ ਸਿੰਘ, ਅਰਸ਼ਦੀਪ ਸਿੰਘ, ਸਿਮਰਨਜੀਤ ਕੌਰ ਅਤੇ ਭਾਈ ਸੰਗਤ ਸਿੰਘ ਖਾਲਸਾ ਕਾਲਜ ਬੰਗਾ ਦੀਆਂ ਹੋਣਹਾਰ ਬੱਚੀਆਂ ਬੇਟੀ ਜਸ਼ਨਦੀਪ ਕੌਰ ਅਤੇ ਬੇਟੀ ਮਨੀਸ਼ਾ ਵੱਲੋਂ ਸ਼ਾਨਦਾਰ ਕਬੱਡੀ ਖੇਡ ਦਾ ਪ੍ਰਦਰਸ਼ਨ ਕਰਦੇ ਹੋਏ ਇੰਗਲੈਂਡ ਦੀ ਧਰਤੀ ਦੇ ਉੱਤੇ ਜਿੱਤ ਹਾਸਲ ਕੀਤੀ ਹੈ। ਕਾਲਜ ਪ੍ਰਿੰਸੀਪਲ ਬਹੁਤ ਹੀ ਸਤਿਕਾਰਯੋਗ ਡਾਕਟਰ ਰਣਜੀਤ ਸਿੰਘ ਜੀ, ਸਮੁੱਚਾ ਸਟਾਫ ਪਹੁੰਚ ਚੁੱਕਾ ਹੈ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾਂ ਦੇ ਪ੍ਰਧਾਨ ਸਾਹਿਬ ਸਰਦਾਰ ਕੁਲਵਿੰਦਰ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਡਾਇਰੈਕਟਰ ਐਜੂਕੇਸ਼ਨ ਸਰਦਾਰ ਹਰਬੰਸ ਸਿੰਘ ਜੀ ਬੋਲੀਨਾ ਸਾਹਿਬ, ਸਮੂਹ ਸਟਾਫ ਮੈਂਬਰਜ਼ ਅਤੇ ਵਿਦਿਆਰਥੀਆਂ ਦਾ ਜਿਨ੍ਹਾਂ ਨੇ।
ਜੀ ਸਰ, ਅੱਜ ਦੇ ਇਸ ਖੁਸ਼ੀ ਵਾਲੇ ਮਾਹੌਲ ਨੂੰ ਕਿਸ ਤਰ੍ਹਾਂ ਵੇਖਦੇ ਹੋ, ਜਿੱਥੇ ਪੰਜਾਬ ਦੇ ਵਿੱਚ ਨਸ਼ੇ ਦੀ ਗੱਲ ਕੀਤੀ ਜਾ ਰਹੀ ਹੈ, ਪਰ ਅੱਜ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ ਕਿ ਭਾਈ ਸੰਗਤ ਸਿੰਘ ਖਾਲਸਾ ਕਾਲਜ ਨੇ ਬਹੁਤ ਵੱਡਾ ਨਾਮ ਕਮਾਇਆ। ਜਿੱਥੇ ਗੁਰੂ ਨਾਨਕ ਮਹਾਰਾਜ ਨੇ ਜਗਤ ਜਨਨੀ ਦੀ ਗੱਲ ਕੀਤੀ ਗਈ ਹੈਗੀ ਹੈ, ਉੱਥੇ ਸਤਿਕਾਰਯੋਗ ਇਹਨਾਂ ਭੈਣਾਂ ਨੇ ਮਾਂ-ਬਾਪ ਦਾ ਨਾਮ ਰੋਸ਼ਨ, ਕਾਲਜ ਦਾ ਨਾਮ ਰੋਸ਼ਨ, ਪੰਜਾਬ ਦਾ ਨਾਮ ਰੋਸ਼ਨ ਕਰਕੇ ਵੀ ਇਹ ਦਿਖਾਇਆ। ਉਹਨਾਂ ਦੇ ਲਈ ਇੱਕ ਜ਼ੋਰਦਾਰ ਫਤਿਹ ਜਿਹੜੀ ਹੈਗੀ ਜੈ ਘੋਸ਼ ਜੇ ਕੀਤਾ ਜਾਵੇ, ਇੱਕ ਸਤਿਕਾਰ ਦੇ ਯੋਗ ਬਣਦਾ ਹੈਗਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਵੇਖਦੇ ਹੋ ਅੱਜ ਦੇ ਮਾਹੌਲ?
ਜਿਹੜਾ ਅੱਜ ਦਾ ਮਾਹੌਲ ਹੈ, ਵੈਸੇ ਇਹਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਜਿਸ ਕਾਲਜ ਤੋਂ ਇਹ ਬੱਚੀਆਂ ਆਈਆਂ, ਭਾਈ ਸੰਗਤ ਸਿੰਘ, ਭਾਈ ਸੰਗਤ ਸਿੰਘ ਦੀ ਸ਼ਹੀਦੀ ਲਸਾਨੀ, ਜਿਨ੍ਹਾਂ ਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਕਲਗੀ, ਆਪਣੇ ਵਸਤਰ ਦਿੱਤੇ, ਇਹ ਬਹੁਤ ਵੱਡੀ ਪ੍ਰਾਪਤੀ ਸੀ ਉਸ ਵੇਲੇ। ਉਸ ਕਾਲਜ ਦੀਆਂ ਬੱਚੀਆਂ ਨੇ, ਜਿਹਨੂੰ ਕਹਿੰਦੇ ਹੁੰਦੇ ਆ ਕਿ ਇਹ ਅੱਜ ਬਹੁਤ ਖੁਸ਼ੀ ਭਰਿਆ ਸਬੱਬ ਆ, ਬੜੇ ਮਾਣ ਮੱਤੇ ਪਾਲਿਆ ਦੋ ਬੱਚੀਆਂ ਜਿਹੜੀਆਂ ਵਰਲਡ ਕਬੱਡੀ ਦੇ ਵਿੱਚੋਂ ਸੋਨੇ ਦਾ ਤਮਗਾ ਲੈ ਕੇ ਅੱਜ ਸਾਡੇ ਇਸ ਅਦਾਰੇ ਦੇ ਵਿੱਚ ਪਹੁੰਚੀਆਂ, ਇਹ ਉਸ ਕਾਲਜ ਦੇ ਵਿੱਚੋਂ ਆਈਆਂ। ਦੇਖੋ, ਹਰ ਚੀਜ਼ ਦਾ ਕੋਈ ਪਿਛੋਕੜ ਹੁੰਦਾ।
ਭਾਈ ਸੰਗਤ ਸਿੰਘ ਭਾਈ ਸੰਗਤ ਸਿੰਘ ਦੀ ਕੁਰਬਾਨੀ, ਉਹਦਾ ਕੋਈ ਮੁਕਾਬਲਾ ਨਹੀਂ। ਉਹਨਾਂ ਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਕਲਗੀ ਅਤੇ ਆਪਣੇ ਵਸਤਰਾਂ ਤੇ ਆਪਣੇ ਸ਼ਸਤਰਾਂ ਦੇ ਨਾਲ ਨਿਵਾਜਿਆ ਸੀ। ਤੇ ਜਿਸ ਇਨਸਾਨ ਨੂੰ ਗੁਰੂ ਸਾਹਿਬ ਨੇ ਆਪਣਾ ਰੂਪ ਜਾਣ ਕੇ, ਅਸਲੀ ਖਾਲਸੇ ਦਾ ਰੂਪ ਜਾਣ ਕੇ, ਉੱਥੇ ਉਹਨਾਂ ਨੇ ਲੋਕਤੰਤਰ ਜਿਹੜਾ ਸੀਗਾ ਉਹਦੀ ਨੀਂਹ ਰੱਖੀ। ਅੱਜ ਉਸ ਕਾਲਜ ਦੀਆਂ ਬੱਚੀਆਂ, ਜਿਨ੍ਹਾਂ ਦੀ ਵਿਰਾਸਤ ਬਹੁਤ ਵੱਡੀ ਹੈ, ਸ਼੍ਰੋਮਣੀ ਕਮੇਟੀ ਦਾ ਬਹੁਤ ਵੱਡਾ ਅਦਾਰਾ, ਉੱਥੋਂ ਦੀ ਦੋ ਬੱਚੀਆਂ ਨੇ ਜਿਹੜੀ ਆਪਣੀ ਘਾਲ ਕਮਾਈ ਆਪਣੇ ਨੇਕ ਪ੍ਰਿੰਸੀਪਲ ਸਾਹਿਬ ਦੀ ਅਗਵਾਈ ਦੇ ਵਿੱਚ, ਆਪਣੇ ਕੋਚ ਸਾਹਿਬਾਨ ਦੀ ਅਗਵਾਈ ਦੇ ਵਿੱਚ ਜੋ ਕੁਝ ਉਹਨਾਂ ਨੇ ਗ੍ਰਹਿਣ ਕੀਤਾ, ਉਹਦਾ ਪ੍ਰਦਰਸ਼ਨ ਉਹਨਾਂ ਨੇ ਵਰਲਡ ਲੈਵਲ ਤੇ ਕਰਕੇ ਅੱਜ ਜਿੱਥੇ ਇਲਾਕੇ ਦਾ ਨਾਂ ਉੱਚਾ ਹੋਇਆ, ਐਸ ਜੀ ਪੀ ਸੀ ਦਾ ਨਾਂ ਉੱਚਾ ਹੋਇਆ, ਇਸ ਅਦਾਰੇ ਦਾ ਨਾਂ ਉੱਚਾ ਹੋਇਆ। ਜਿਹੜੀ ਗੱਲ ਤੁਸੀਂ ਪਹਿਲਾਂ ਕਹੀ ਹੈ ਕਿ ਬੱਚੀਆਂ ਨੇ ਹਮੇਸ਼ਾ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ, ਇਹ ਜਿਹੜੇ ਪੰਜਾਬ ਦੇ ਮੱਥੇ ਉੱਤੇ ਲੱਗੇ ਕਲੰਕ ਆ, ਉਹ ਅਸਲ ਦੇ ਵਿੱਚ ਹੌਲੀ ਹੌਲੀ ਕਰਕੇ ਇਹਨਾਂ ਮਾਣ ਮੱਤੀਆਂ ਪ੍ਰਾਪਤੀਆਂ ਦੇ ਨਾਲ ਹੀ ਲਿਥਣੇ ਆ। ਸੋ ਸਾਨੂੰ ਬਹੁਤ ਵੱਡਾ ਮਾਣ ਆ ਕਿ ਇਹਨਾਂ ਬੱਚੀਆਂ ਨੇ ਉਹ ਕੁਝ ਕਰ ਦਿਖਾਇਆ ਜਿਨ੍ਹਾਂ ਦੀ ਕਲਪਨਾ ਤਾਂ ਕੀਤੀ ਜਾ ਸਕਦੀ ਹੈ, ਪਰ ਉਹਨਾਂ ਦਾ ਹਕੀਕੀ ਰੂਪ ਜਿਹੜਾ ਆ ਉਹ ਬੜੀ ਮੁਸ਼ਕਲ ਦੇ ਨਾਲ ਲੱਭਦਾ। ਅੱਜ ਇਸ ਵਿਹੜੇ ਵਿੱਚ ਆਉਣ ਤੇ ਗੁਰੂ ਨਾਨਕ ਮਿਸ਼ਨ ਐਜੂਕੇਸ਼ਨ ਅਤੇ ਮੈਡੀਕਲ ਟਰੱਸਟ ਦੇ ਇਸ ਅਦਾਰੇ ਵਿੱਚ ਆਉਣ ਤੇ ਸਰਦਾਰ ਡਾਕਟਰ ਕੁਲਵਿੰਦਰ ਸਿੰਘ ਜੀ ਢਾਹਾਂ ਸਾਹਿਬ ਅਤੇ ਉਹਨਾਂ ਦੀ ਸਮੁੱਚੀ ਟੀਮ ਅਤੇ ਬਾਕੀ ਸਾਰੇ ਅਦਾਰੇ, hospital, paramedical college, nursing college, nursing school ਅਤੇ ਗੁਰੂ ਨਾਨਕ ਮਿਸ਼ਨ ਸਕੂਲ ਦੇ ਵੱਲੋਂ ਅਸੀਂ ਇਹਨਾਂ ਨੂੰ ਹਾਰਦਿਕ ਜੀ ਆਇਆਂ ਕਹਿੰਦੇ ਹਾਂ ਤੇ ਸਾਨੂੰ ਪੂਰੀ ਆਸ ਹੈ ਕਿ ਇਹ ਬੱਚੀਆਂ ਇੱਕ ਰੌਸ਼ਨ ਮਨਾਰਾ ਬਣਨਗੀਆਂ, ਇਹ ਅਗਵਾਈ ਦੇਣਗੀਆਂ। ਅੱਜ ਵੀ ਤੁਸੀਂ ਦੇਖਦੇ ਆ ਕਿ ਵੱਡੀ ਗਿਣਤੀ ਦੇ ਵਿੱਚ ਬੱਚੀਆਂ ਹੀ ਇਹਨਾਂ ਦਾ ਅਤੇ ਜਿਹੜਾ ਸਾਡਾ ਸਟਾਫ ਵੀ ਆਇਆ, ਉਹ ਇਹਨਾਂ ਦਾ ਸਵਾਗਤ ਕਰਨ ਲਈ ਜਿਹੜਾ ਆਇਆ, ਉਹ ਮਾਣ ਮਹਿਸੂਸ ਕਰ ਰਿਹਾ। ਸੋ ਬਹੁਤ ਬਹੁਤ ਵਧਾਈ ਡਾਕਟਰ ਰਣਜੀਤ ਸਿੰਘ ਜੀ ਤੁਹਾਨੂੰ ਤੇ ਤੁਹਾਡੀ ਸਾਰੀ ਟੀਮ ਨੂੰ, ਖਾਸ ਕਰਕੇ ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਨੂੰ। ਤਾਂ ਮੈਂ ਚਾਹੁੰਦਾ ਕਿ ਇਹ ਚੀਜ਼ਾਂ ਜਿਹੜੀਆਂ ਇਹ ਇੱਕ ਸ਼ੁਰੂਆਤ ਆ, ਇਹ ਇਸੇ ਤਰ੍ਹਾਂ ਹੀ ਅੱਗੇ ਵਧਣੀਆਂ ਚਾਹੀਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇੱਕ ਹੋਰ ਇਹਦੇ ਵਿੱਚ ਚੀਜ਼ ਐਡ ਆ। ਅੱਜ ਜਿਹੜੀ ਟੀਮ ਖੇਡੀ ਸੀ, ਉਹਦੇ ਵਿੱਚ ਟੋਟਲ ਸਾਡੇ ਪੰਜਾਬ ਦੇ ਸੱਤ ਪਲੇਅਰ ਖੇਡੇ ਸੀ, ਪਰ ਉਹਨਾਂ ਦੇ ਇੰਚਾਰਜ ਰਣਜੀਤ ਸਰ, ਚਰਨਜੀਤ ਸਰ ਤੇ ਓਵਰਆਲ ਸਾਰੇ ਪੰਜਾਬ 'ਚ ਸੱਤ ਬੱਚੇ ਪਹੁੰਚੇ ਆ।
ਹਾਂ ਬਹੁਤ
ਵਾਹ,
ਅ, ਆਪਣਾ ਇੰਟਰੋ ਦੇ ਸਕਦੇ ਆ ਬੱਚੇ।
ਬਹੁਤ
ਹਾਂ
ਜਿੰਨੇ ਸਰ ਵਰਲਡ ਕੱਪ ਦੇ ਵਿੱਚ ਟੀਮ ਗਈ ਸੀ, ਉਹਦੇ ਵਿੱਚ ਟੋਟਲ ਪੰਜਾਬ ਦੇ ਸੱਤ ਬੱਚੇ ਖੇਡੇ ਆ।
ਹਾਂਜੀ,
ਉਹ ਅੱਜ ਸੱਤ ਦੇ ਸੱਤ ਸਾਡੇ ਕੋਲ ਪ੍ਰੈਜ਼ੈਂਟ ਹੈ
ਬਹੁਤ
ਬਹੁਤ ਇਹ ਹੋਰ ਵੀ ਮਾਣ ਵਾਲੀ ਗੱਲ ਹੈ।
ਸਾਰੇ। ਹਾਂਜੀ। ਹਾਂਜੀ ਸਰ, ਹਾਂਜੀ ਹਾਂਜੀ ਹਾਂਜੀ।
ਹਾਂ, ਬਿਲਕੁਲ ਜੀ, ਬਿਲਕੁਲ।
ਇਹ ਸਰ ਸਾਡੇ ਕੋਚ ਸਾਹਿਬ ਆ, ਜਿਹੜੇ ਨਾਲ ਇੰਚਾਰਜ ਟੀਮ ਦੇ ਬਣ ਕੇ ਗਏ ਸੀ, ਚਰਨਜੀਤ ਸਰ ਕਪੂਰਥਲੇ ਤੋਂ।
ਅਸੀਂ ਚਾਹਾਂਗੇ ਕਿਸੇ ਦਿਨ ਮਾਰਨਿੰਗ ਅਸੈਂਬਲੀ ਦੇ ਵਿੱਚ
ਹਾਂਜੀ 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 ਸਰ, ਹਾਂਜੀ
ਜੀ ਜੀ ਜੀ।
ਤੁਸੀਂ ਇਹਨਾਂ ਸਾਡੇ ਕੋਲ ਇਹਨਾਂ ਬੱਚਿਆਂ ਨੂੰ ਲੈ ਕੇ ਆਓ।
ਹਾਂਜੀ, ਠੀਕ ਹੈ ਜੀ।
ਹੁਣ ਤਾਂ ਅਸੀਂ ਸਟਾਫ।
ਜੀ ਸਰ, ਅੱਜ ਦਾ ਖੁਸ਼ੀਆਂ ਭਰਿਆ ਮਾਹੌਲ ਜਿਹੜਾ ਹੈਗਾ ਕਿਸ ਤਰ੍ਹਾਂ ਦਾ ਲੱਗਦਾ? ਪੰਜਾਬ ਦਾ ਨਾਮ ਰੋਸ਼ਨ ਕਰਨ ਦੀ ਜਿੱਥੇ ਵੱਡੀ ਇਹ ਗੱਲ ਹੋਈ ਹੈਗੀ ਹੈ, ਉੱਥੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਾਮ ਨੂੰ ਚਮਕਾਉਣ ਦੇ ਲਈ ਇਹਨਾਂ ਸਤਿਕਾਰਯੋਗ ਭੈਣਾਂ ਨੇ ਜੋ ਕਰਕੇ ਦਿਖਾਇਆ, ਉਹਦੀ ਜਿੰਨੀ ਤਾਰੀਫ ਕੀਤੀ ਜਾਵੇ ਉਹ ਥੋੜ੍ਹੀ ਹੈ, ਕਿਉਂਕਿ ਇੱਕ ਭੈਣਾਂ ਦਾ ਉਸ ਪੱਧਰ ਦੇ ਉੱਪਰ ਕੌਡੀਆਂ ਪਾਣਾ, ਆਪਣਾ ਪ੍ਰਦਰਸ਼ਨ ਦਿਖਾਣਾ, ਵੱਡੇ ਦਿੱਗਜ ਇਸ ਧਰਤੀ ਨੇ ਪਹਿਲੇ ਦਿਨ ਤੋਂ ਹੀ ਪੈਦਾ ਕੀਤੇ ਹੈ। ਜਿਨ ਇਸ ਦੇ ਨਾਲ ਨਾਲ ਇਹਨਾਂ ਭੈਣਾਂ ਨੇ ਜੋ ਕਰਕੇ ਦਿਖਾਇਆ, ਉਸ ਦੀ ਜਿੰਨੀ ਸਿਫਤ ਕੀਤੀ ਜਾਵੇ ਹੈ ਉਹ ਥੋੜ੍ਹੀ ਆ, ਜਿੱਥੇ ਕਾਲਜ ਦਾ ਨਾਮ ਵੀ ਬਹੁਤ ਵੱਡਾ ਰੋਸ਼ਨ ਕੀਤਾ ਗਿਆ, ਬਹੁਤ ਹੀ ਸਤਿਕਾਰ ਦੇ ਨਾਮ ਕਾਲਜ ਦਾ ਨਾਮ ਲਿਆ ਜਾ ਰਿਹਾ। ਕਿਸ ਤਰ੍ਹਾਂ ਵੇਖਦੇ ਹੋ ਅੱਜ ਦੇ ਇਸ ਮਾਹੌਲ ਨੂੰ?
ਅ, ਸਭ ਤੋਂ ਪਹਿਲਾਂ ਮੈਂ ਇਸ ਸੰਸਥਾ ਦੇ ਪ੍ਰਧਾਨ ਸਾਹਿਬ ਸਰਦਾਰ ਕੁਲਵਿੰਦਰ ਸਿੰਘ ਜੀ ਤੇ ਸਾਡੇ ਐਜੂਕੇਸ਼ਨ ਸੈਕਟਰੀ ਜਿਹੜੇ ਇਸ ਸੰਸਥਾ ਦੇ ਅ, ਸਰਦਾਰ ਹਰਵੰਸ ਸਿੰਘ ਜੀ ਬਲੀਨਾ, ਉਹਨਾਂ ਦਾ ਮੈਂ ਅ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਪੂਰਾ ਪ੍ਰਬੰਧ ਕਰਕੇ ਇਸ ਖੁਸ਼ੀ ਨੂੰ ਜਿਹੜਾ ਹੋਰ ਦੁੱਗਣਾ ਚੌਗੁਣਾ ਕੀਤਾ। ਅੱਜ ਪੂਰਾ ਪ੍ਰਬੰਧ ਕਰਕੇ ਆਪਣੇ ਸਟਾਫ ਨੂੰ ਨਾਲ ਲੈ ਕੇ ਔਰ ਇਸ ਸੰਸਥਾ ਦੇ ਵਿਦ- ਵਿਦਿਆਰਥੀਆਂ ਨੂੰ ਨਾਲ ਲੈ ਕੇ ਅ, ਸਵਾਗਤ ਕਰਨ ਵਾਸਤੇ ਕੋਈ ਕਸਰ ਨਹੀਂ ਛੱਡੀ। ਅ, ਦੂਸਰਾ ਮੈਂ ਅ, ਦੱਸਣਾ ਚਾਹੁੰਦਾ ਕਿ ਜਿਹੜਾ ਇਹ ਵਰਲਡ ਕੱਪ ਹੋਇਆ ਸੀ, ਕਿਉਂਕਿ ਪਹਿਲਾਂ ਇਹ ਗੱਲ ਨਹੀਂ ਹੋਈ, ਵਰਲਡ ਕੱਪ ਜਿਹੜਾ ਹੋਇਆ ਸੀ ਇਹ ਮਿਡਲੈਂਡ ਇੰਗਲੈਂਡ ਦੀ ਧਰਤੀ ਤੇ ਹੋਇਆ, ਜਿਹਦੇ ਵਿੱਚੋਂ ਪੂਰੀ ਇੰਡੀਆ ਦੇ ਵਿੱਚੋਂ ਪਲੇਅਰ ਜਿਹੜੇ ਆ ਉਹ ਇੰਡੀਆ ਦੀ ਟੀਮ ਵੱਲੋਂ ਗਏ ਔਰ ਪੰਜਾਬ ਦੇ ਵੀ ਗਏ। ਤਾਂ ਪੰਜਾਬ ਦੇ ਵਿੱਚੋਂ ਦੋ ਪਲੇਅਰ ਜਿਹੜੇ ਹੈਗੇ ਆ, ਅ, ਮਨੀਸ਼ਾ ਤੇ ਜਸ਼ਨਦੀਪ ਕੌਰ, ਇਹ ਸਾਡੀ ਸੰਸਥਾ ਭਾਈ ਸੰਗਤ ਸਿੰਘ ਖਾਲਸਾ ਕਾਲਜ ਬੰਗਾ ਦੇ ਅ, ਵਿਦਿਆਰਥੀ ਆ ਔਰ ਬਹੁਤ ਹੀ ਅੱਛੇ ਪਲੇਅਰ ਨੇ। ਹੋਰ ਵੀ ਸਾਡੀ ਸੰਸਥਾ ਦੇ ਬਹੁਤ ਹੀ ਅੱਛੇ ਪਲੇਅਰ ਜਿਹੜੇ ਖੇਡਦੇ ਨੇ, ਪਰ ਉਹਨਾਂ ਵਿੱਚੋਂ ਜਿਹੜੇ ਇਹ ਦੋ ਪਲੇਅਰ ਆ ਜਸ਼ਨਦੀਪ ਤੇ ਮਨੀਸ਼ਾ, ਇਹ ਇੰਡੀਆ ਦੀ ਟੀਮ ਦੇ ਵੱਲੋਂ ਅ, ਖੇਡ ਕੇ ਆਏ ਔਰ ਗੋਲਡ ਮੈਡਲ ਜਿਹੜੇ ਆ ਉਹ ਲੈ ਕੇ ਆਏ ਨੇ। ਇਹਦੇ ਲਈ ਮੈਂ ਮੇਰੇ ਨਾਲ ਹੀ ਬਿਲਕੁਲ ਸਾਡੇ ਕੋਚ ਸਾਹਿਬਾਨ ਖੜੇ ਨੇ ਸਰਦਾਰ ਚਰਨ- ਚਰਨਜੀਤ ਸਿੰਘ ਜੀ ਔਰ ਮੇਰੇ ਆਪਣੇ ਸੰਸਥਾ ਦੇ ਕੋਚ ਅ, ਮੈਡਮ ਰੁਪਿੰਦਰ ਕੌਰ ਜੀ, ਮੈਡਮ ਗੁਰਜੀਤ ਕੌਰ ਜੀ ਕੋਚ ਸਾਹਿਬਾਨ ਤੇ ਲਾਡੀ ਮੈਮ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਅਸੀਂ ਤਾਂ ਸਾਰੇ ਇਸ ਖੁਸ਼ੀ ਵਿੱਚ ਸ਼ਾਮਲ ਹੀ ਹੋਏ ਹਾਂ, ਪਰ ਜਿਹੜੀ ਮਿਹਨਤ ਹੈ ਇਹਨਾਂ ਬੱਚਿਆਂ ਨੂੰ ਇਸ ਮੁਕਾਮ ਤੇ ਪਹੁੰਚਾਉਣ ਦੀ, ਉਹ ਇਹਨਾਂ ਕੋਚ ਸਾਹਿਬਾਨ ਦੀ ਹੈ। ਔਰ ਦੂਸਰਾ ਇਹ ਹੈ ਕਿ ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਸਰਕਾਰਾਂ ਦਾ, ਸਰਕਾਰਾਂ ਨੂੰ ਵੀ ਇਹਨਾਂ ਪਲੇਅਰਸ ਵਾਸਤੇ ਸੋਚਣਾ ਚਾਹੀਦਾ। ਬਹੁਤ ਸਾਰੇ ਪਲੇਅਰ ਜਿਹੜੇ ਆ ਉਹ ਖੇਡ ਕੇ ਘਰਾਂ ਵਿੱਚ ਬੈਠ ਜਾਂਦੇ ਨੇ ਜਾਂ ਕੋਈ ਆਪਣਾ ਕੰਮ ਖੋਲ੍ਹ ਲੈਂਦੇ ਨੇ, ਕਿਉਂਕਿ ਇਸ ਮੁਕਾਮ ਤੇ ਪਹੁੰਚਣਾ ਬਹੁਤ ਮੁਸ਼ਕਲ ਹੈ। ਮੇਰਾ ਖਿਆਲ ਹੈ ਕਿ ਜਿਹੜੇ ਇਸ ਲੈਵਲ ਤੇ ਪਲੇਅਰ ਖੇਡ ਕੇ ਆਉਂਦੇ ਨੇ, ਉਹਨਾਂ ਨੂੰ ਸਰਕਾਰ ਨੂੰ ਆਪ ਹੀ ਆਪਣਾ ਫਰਜ਼ ਸਮਝਦਿਆਂ ਵਧੀਆ ਪੋਸਟਾਂ ਤੇ ਐਡਜਸਟ ਕਰਨਾ ਚਾਹੀਦਾ, ਤਾਂ ਕਿ ਦੂਸਰੇ ਜਿਹੜੇ ਪਲੇਅਰ ਹੈ ਉਹਨਾਂ ਨੂੰ ਵੀ ਇੱਕ ਮੋਟੀਵੇਸ਼ਨ ਮਿਲੇ, ਉਹਨਾਂ ਨੂੰ ਵੀ ਇੱਕ ਰਸਤਾ ਦਿਸੇ ਕਿ ਸਾਨੂੰ ਵੀ ਅਗਰ ਅਸੀਂ ਇਸ ਤਰ੍ਹਾਂ ਦੀ ਮਿਹਨਤ ਕਰਾਂਗੇ, ਇਸ ਤਰ੍ਹਾਂ ਵਧੀਆ ਪਲੇਅਰ ਬਣਾਂਗੇ, ਤਾਂ ਸਾਨੂੰ ਵੀ ਜਿਹੜੀਆਂ ਸਰਕਾਰਾਂ ਜਿਹੜੀਆਂ ਹੈਗੀਆਂ ਉਹ ਜੌਬ ਦੇ ਕੇ ਅ, ਉਹ ਕਿਤੇ ਨਾ ਕਿਤੇ ਐਡਜਸਟ ਕਰਨਗੀਆਂ। ਇਹਦੇ ਨਾਲ ਹੀ ਮੈਂ ਅੱਜ ਸਵੇਰੇ ਆਪਣੇ ਅ, ਪ੍ਰਧਾਨ ਸਾਹਿਬ ਸਾਡੇ ਸੰਸਥਾ ਦੇ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ, ਉਹਨਾਂ ਦੇ ਗ੍ਰਹਿ ਵਿਖੇ ਵੀ ਅਸੀਂ ਗਏ ਸੀ। ਇਹਨਾਂ ਬੱਚਿਆਂ ਦਾ ਉਹਨਾਂ ਨੇ ਬਹੁਤ ਹੀ ਜ਼ਿਆਦਾ ਮਾਣ ਸਤਿਕਾਰ ਕੀਤਾ। ਇਹਨਾਂ ਨੂੰ ਜਿਹੜਾ ਉੱਥੇ ਵੀ ਅਸੀਂ ਸਾਰੀ ਗੱਲਬਾਤ ਕੀਤੀ ਹੈ ਕਿ ਇਹਨਾਂ ਵਿਦਿਆਰਥੀਆਂ ਨੂੰ ਕੋਈ ਨਾ ਕੋਈ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਹਰ ਪੱਖ ਤੋਂ, ਉਹ ਵੀ ਅਸੀਂ ਕਰਵਾਵਾਂਗੇ। ਸਾਡੇ ਐਜੂਕੇਸ਼ਨ ਸੈਕਟਰੀ ਸਰਦਾਰ ਸੁਖਵਿੰਦਰ ਸਿੰਘ ਜੀ, ਉਹਨਾਂ ਨਾਲ ਵੀ ਸਾਡੀ ਗੱਲਬਾਤ ਹੋਈ ਹੈ। ਉਹਨਾਂ ਨੇ ਵੀ ਅੱਜ ਸਾਡੇ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਣਾ ਸੀ, ਕਿਉਂਕਿ ਉਹ ਪੰਜਾਬ ਤੋਂ ਬਾਹਰ ਹੋ ਗਏ ਹੋਏ ਨੇ, ਇਸ ਕਰਕੇ ਉਹ ਇਸ ਸਮਾਗਮ ਵਿੱਚ ਸ਼ਾਮਲ ਨਹੀਂ ਹੋ ਸਕੇ। ਸੋ ਅੱਜ ਇਸ ਸੰਸਥਾ ਦਾ, ਗੁਰੂ ਨਾਨਕ ਮਿਸ਼ਨ ਢਾਹਾਂ ਕਲੇਰਾਂ ਜਿਹੜਾ ਸਾਡੀ ਸੰਸਥਾ ਹੈ, ਉਹਦੇ ਪ੍ਰਧਾਨ ਸਾਹਿਬ ਬਲੀਨਾ ਸਾਹਿਬ ਔਰ ਸਮੂਹ ਸਟਾਫ ਮੈਂਬਰਸ ਤੇ ਪਿਆਰੇ ਵਿਦਿਆਰਥੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪੂਰਾ ਪ੍ਰਬੰਧ ਕਰਕੇ ਸਾਡੀ ਇਸ ਖੁਸ਼ੀ ਨੂੰ ਦੁੱਗਣਾ ਚੌਗਣਾ ਕੀਤਾ।
ਜੀ ਕੋਚ ਸਾਹਿਬ, ਅੱਜ ਤਾਂ ਬੜੀ ਖੁਸ਼ੀ ਮਹਿਸੂਸ ਹੁੰਦੀ ਹੋਵੇਗੀ ਕਿਉਂਕਿ ਕੋਚ ਨੇ ਜੋ ਸੋਚਿਆ ਸੀਗਾ, ਕਿਉਂਕਿ ਇੱਕ ਗੁਰੂ ਦੀ ਤਰ੍ਹਾਂ ਕੋਚ ਕੰਮ ਕਰਦਾ ਹੈਗਾ, ਉਹਨੂੰ ਨਜ਼ਰ ਆਂਦਾ ਕਿ ਮੇਰੇ ਇਸ ਖਿਡਾਰੀ ਦੇ ਵਿੱਚ ਇਹ ਬਹੁਤ ਵੱਡੇ ਦਿੱਗਜ ਛੁਪੇ ਹੋਏ ਆ। ਜਿਸ ਤਰ੍ਹਾਂ ਇੱਕ ਬੋਹੜ ਦਾ ਛੋਟਾ ਜਿਹਾ ਦਰ- ਇਹ ਹੋਇਆ ਕਰਦਾ ਬੀਜ, ਪਰ ਉਸ ਮਾਲੀ ਨੂੰ ਪਤਾ ਹੋਇਆ ਕਰਦਾ ਇਸ ਛੋਟੇ ਜਿਹੇ ਬੀਜ ਦੇ ਅੰਦਰ ਬਹੁਤ ਵਿਸ਼ਾਲ ਜਿਹੜਾ ਹੈਗਾ ਆ ਉਹ ਇਹ ਦਰਖਤ ਛੁਪਿਆ ਹੋਇਆ ਆ, ਉਹਨੂੰ ਪੂਜਣਗੇ ਔਰ ਉਹ ਸਦੀਆਂ ਤੱਕ ਚੱਲੇਗਾ। ਇਸੇ ਹੀ ਤਰ੍ਹਾਂ ਕੋਚ ਦਾ ਨਾਮ ਜਿੱਥੇ ਜਾਣਿਆ ਜਾਣਾ ਜਾਣਾ ਉੱਥੇ ਖਿਡਾਰੀ ਦਾ ਨਾਮ ਵੀ ਨਾਲ ਨਾਲ ਜਾਣਿਆ ਜਾਣਾ। ਜਿੱਥੇ ਖਿਡਾਰੀ ਦੀ ਅਹ, ਜਕਾ- ਜੈਕਾਰੇ ਲੱਗਣੇ ਹੈਗੇ ਆ, ਖਿਡਾਰੀ ਦਾ ਸਨਮਾਨ ਦਿੱਤਾ ਜਾਣਾ, ਉੱਥੇ ਕੋਚ ਦਾ ਵੀ ਨਾਲ ਨਾਲ ਦਿੱਤਾ ਅ, ਜਾਣਾ ਹੈਗਾ ਸਤਿਕਾਰ। ਅੱਜ ਤਾਂ ਬੜੀ ਖੁਸ਼ੀ ਮਹਿਸੂਸ ਹੁੰਦੀ ਹੋਵੇਗੀ ਜੀ।
ਹਾਂਜੀ ਜੀ, ਅੱਜ ਬਹੁਤ ਜ਼ਿਆਦਾ ਖੁਸ਼ੀ ਖੁਸ਼ੀ ਜਿਹੜੀ ਹੈ ਉਹ ਮਹਿਸੂਸ ਹੋ ਰਹੀ ਹੈ ਔਰ ਇਸ ਸੰਸਥਾ ਦਾ ਅਸੀਂ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਜਿਹੜਾ ਸਾਨੂੰ ਇੰਨਾ ਇੱਜ਼ਤ ਮਾਣ ਦਿੱਤਾ ਹੈ ਔਰ ਇਸ ਕਾਲਜ ਦਾ ਵੀ।
ਜੀ।
ਅ, ਮੈਂ ਪਹਿਲਾਂ ਥੋੜੀ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਇਹ ਜਿਹੜਾ ਵਰਲਡ ਕੱਪ ਆ ਜੀ, ਵਰਲਡ ਕਬੱਡੀ ਦੇ ਅੰਡਰ ਹੋਇਆ ਜੀ ਔਰ ਉਹਨਾਂ ਦੇ ਪ੍ਰੈਜ਼ੀਡੈਂਟ ਮਿਸਟਰ ਅਸ਼ੋਕ ਦਾਸ ਜੀ ਨੇ। ਔਰ ਇਹ ਜਿਹੜਾ ਵਰਲਡ ਕੱਪ ਆ ਜੀ, ਬੜੇ ਲੰਮੇ ਸਮੇਂ ਤੋਂ ਜਿਹੜੇ ਉਹ ਯਤਨ ਕੀਤੇ ਜਾ ਰਹੇ ਸੀ ਇਹਨੂੰ ਕਰਾਉਣ ਵਾਸਤੇ ਔਰ ਇਹ ਵਰਲਡ ਕੱਪ ਕਰਾਉਣ ਦੇ ਲਈ ਮੈਂ ਕਹਿੰਦਾ ਵੀ ਸਭ ਤੋਂ ਵੱਧ ਜੇ ਮੈਂ ਕਹਾਂ ਯੋਗਦਾਨ ਹੈਗਾ ਜੀ ਮਿਸਟਰ ਅਸ਼ੋਕ ਦਾਸ ਜੀ ਦਾ। ਜਿਹੜੀ ਕਬੱਡੀ ਆ ਬੇਸਿਕਲੀ ਪਹਿਲਾਂ ਏਸ਼ੀਆ ਦੇ ਵਿੱਚ ਹੀ ਖੇਡੀ ਜਾਣੀ ਵਾਲੀ ਜਿਹੜੀ ਗੇਮ ਸੀਗੀ ਔਰ ਮਿਸਟਰ ਅਸ਼ੋਕ ਦਾਸ ਜੀ ਜਿਹੜੇ ਵਰਲਡ ਕਬੱਡੀ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਜੀ ਅਫਰੀਕਾ ਦੇ ਵਿੱਚ ਜਾ ਕੇ, ਯੂਰਪ ਦੇ ਵਿੱਚ ਜਾ ਕੇ, ਅਮਰੀਕਾ, ਆਸਟ੍ਰੇਲੀਆ, ਪੂਰੇ ਵਰਲਡ ਦੇ ਵਿੱਚ ਜਿੱਦਾਂ ਕਬੱਡੀ ਨੂੰ ਫੈਲਾਇਆ ਜੀ।
ਜੀ।
ਉੱਥੋਂ ਦੇ ਛੋ- ਜਿਹੜੇ ਸਕੂਲ ਆ, ਸਕੂਲਾਂ ਲੈਵਲ ਤੇ, ਯੂਨੀਵਰਸਿਟੀ ਲੈਵਲ ਤੇ, ਕਾਲਜ ਲੈਵਲ ਤੇ ਇਹ ਗੇਮ ਨੂੰ ਸ਼ੁਰੂ ਕੀਤਾ ਔਰ ਬੜੇ ਯਤਨਾਂ ਤੋਂ ਬਾਅਦ ਇਹ ਪਹਿਲਾ ਵਰਲਡ ਕੱਪ ਹੈਗਾ ਜੀ ਜਿਹੜਾ ਏਸ਼ੀਆ ਤੋਂ ਬਾਹਰ ਹੋਇਆ, ਇੰਗਲੈਂਡ ਦੀ ਧਰਤੀ ਦੇ ਉੱਤੇ। ਔਰ ਇਸ ਵਰਲਡ ਕੱਪ ਨੂੰ ਕਰਾਉਣ ਦੇ ਲਈ ਵਰਲਡ ਕਬੱਡੀ, ਇੰਗਲੈਂਡ ਕਬੱਡੀ ਐਸੋਸੀਏਸ਼ਨ ਤੇ ਨਾਲ ਇੰਗਲੈਂਡ ਦੀ ਸਰਕਾਰ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾ ਕੇ ਇਹ ਵਰਲਡ ਕੱਪ ਕਰਵਾਇਆ ਜੀ।
ਜੀ। ਜੀ।
ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ world cup B B C channel ਦੇ ਉੱਤੇ ਲਾਈਵ ਚੱਲਿਆ, ਨਾਲ ਡੀਡੀ ਸਪੋਰਟਸ ਤੇ ਵੀ ਔਰ ਹੋਰ ਬਹੁਤ ਸਾਰੇ ਜਿਹੜੇ YouTube channel ਸੀਗੇ, ਔਰ ਪਚਾਸੀ ਮਿਲੀਅਨ ਜਿਹੜੇ ਆ ਵਿਊਅਰ ਹੋਏ ਜੀ। ਇਸ ਬੜੀ ਵੱਡੀ ਮਤਲਬ ਆਪਣੇ ਆਪ 'ਚ ਕਾਬਲੇ ਤਾਰੀਫ ਆ ਵੀ ਫਸਟ ਟਾਈਮ ਜਿਹੜਾ ਵਾ ਇਹ ਵਰਲਡ ਕੱਪ ਹੋਇਆ ਔਰ ਪਚਾਸੀ ਮਿਲੀਅਨ ਜਿਹੜੇ ਵਿਊਅਰ ਇਹਦੇ ਆਏ ਨੇ। ਸੋ ਕ੍ਰਿਕਟ ਦੀ ਤਰ੍ਹਾਂ ਇਸ ਤਰ੍ਹਾਂ ਕਬੱਡੀ ਨੂੰ ਵੀ ਬਹੁਤ ਉੱਪਰ ਤੱਕ ਲੈ ਕੇ ਗਏ। ਅਸੀਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦੇ ਹਾਂ ਜੀ। ਬਾਕੀ ਸਾਡੇ ਇੰਡੀਆ ਦੇ ਦੋਨੋਂ ਟੀਮਾਂ ਕਿਸੇ ਕਾਰਨ ਸਾਡੇ ਜਿਹੜੇ ਕੋਚ ਸਾਹਿਬਾਨ ਸੀ ਉਹਨਾਂ ਦਾ ਵੀਜ਼ਾ ਨਹੀਂ ਲੱਗ ਸਕਿਆ, ਤੇ ਜਿਨ੍ਹਾਂ ਕਰਕੇ ਮੈਂ ਇੱਕ ਟੀਮ ਦਾ ਕੋਚ ਲੱਗਣਾ ਸੀ, ਮੈਨੂੰ ਦੋਨਾਂ ਟੀਮਾਂ ਦਾ ਹੀ ਜਿਹੜਾ ਮੈਨ ਔਰ ਵੂਮੈਨ ਦੋਨਾਂ ਟੀਮਾਂ ਦਾ ਕੋਚ ਲੱਗਣਾ ਪਿਆ।
ਜੀ।
ਤੇ ਦੋਨੇ ਹੀ ਟੀਮਾਂ ਜਿਹੜੀਆਂ ਸਾਡੀਆਂ ਜੀ ਉਹ ਵਰਲਡ ਕੱਪ ਜਿੱਤ ਕੇ ਆਈਆਂ, ਗੋਲਡ ਮੈਡਲ ਲੈ ਕੇ ਆਈਆਂ ਜੀ।
ਜੀ।
ਔਰ ਇਸ ਦੇ ਨਾਲ ਮੈਂ ਇਹ ਕਹਿੰਦਾ ਕਿ ਜਿੱਥੇ ਇੰਡੀਆ ਤੋਂ ਸਾਰੇ ਬੱਚੇ ਗਏ ਔਰ ਸਾਡੇ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਸੀ ਇਹਦੇ ਵਿੱਚ, ਔਰ ਸੱਤ ਬੱਚੇ ਜਿਹੜੇ ਆ ਜੀ ਉਹ ਪੰਜਾਬ ਦੇ ਵਿੱਚੋਂ ਖੇਡੇ ਔਰ ਉਹਨਾਂ ਵਿੱਚੋਂ ਚਾਰ ਲੜਕੇ ਤੇ ਤਿੰਨ ਲੜਕੀਆਂ ਸੀ। ਔਰ ਜਿਹੜੀਆਂ ਦੋ ਲੜਕੀਆਂ ਹੈਗੀਆਂ ਤੁਹਾਡੇ ਇਸ ਬੰਗੇ ਕਾਲਜ ਦੀਆਂ, ਭਾਈ ਸੰਗਤ ਸਿੰਘ ਜੀ ਕਾਲਜ ਦੀਆਂ ਵਿਦਿਆਰਥੀਆਂ ਸੀ। ਇਸ ਕਰਕੇ ਤੁਸੀਂ ਇਹ ਸਾਰਾ ਜ਼ਿਲ੍ਹਾ, ਇਹ ਸਾਰੇ ਮਤਲਬ ਬੰਗਾ ਸ਼ਹਿਰ, ਨਵਾਂ ਸ਼ਹਿਰ, ਇਹ ਵਧਾਈ ਦਾ ਪਾਤਰ ਹੈ ਜੀ। ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਪ੍ਰਮਾਤਮਾ ਚੜ੍ਹਦੀ ਕਲਾ ਰੱਖੇ, ਕਬੱਡੀ ਜਿੰਦਾਬਾਦ ਰਹੇ ਜੀ।
ਉਹ ਸਭ ਜਿੱਥੇ ਮਾਂ ਖੇਡ ਕਬੱਡੀ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਸੱਟ ਚੋਟ ਦੀ ਖੇਡ ਹੈ ਜੀ, ਤੇ ਇੱਕ ਇਹਨਾਂ ਭੈਣਾਂ ਦਾ ਹੌਸਲਾ ਜਿਹੜਾ ਹੈਗਾ ਆ ਉਹ ਵੱਡੇ ਪੱਧਰ ਦੇ ਉੱਪਰ ਸਾਹਮਣੇ ਆਇਆ ਹੈਗਾ, ਕਿਉਂਕਿ ਹੋਰ ਖੇਡਾਂ ਤਾਂ ਖੇਡੀਆਂ ਜਾਂਦੀਆਂ, ਜਿੱਥੇ ਕਬੱਡੀ ਦੀ ਗੱਲ ਆਉਂਦੀ, ਜਿੱਥੇ ਰੇਡਾਂ ਦੀ ਗੱਲ ਆਉਂਦੀ, ਜਿੱਥੇ ਜੱਫਿਆਂ ਦੀ ਗੱਲ ਆਉਂਦੀ ਹੈ, ਜੇ ਤਾਂ ਸਰੀਰ ਦੇ ਵਿੱਚ ਜਾਨ ਹੈਗੀ ਹੈ ਫੇਰ ਹੀ ਨੰਬਰ ਜਿੱਤ ਕੇ ਲਿਆਇਆ ਜਾਂਦਾ ਹੈਗਾ ਜਾਂ ਫੇਰ ਹੀ ਨੰਬਰ ਨੂੰ ਆਪਣੀ ਝੋਲੀ ਦੇ ਵਿੱਚ ਪਾਇਆ ਜਾਂਦਾ ਹੈਗਾ।
ਹਾਂਜੀ,
ਇਹਨਾਂ ਬੱਚਿਆਂ ਦੇ ਜਿਹੜੇ ਹੌਸਲੇ ਸੀਗੇ ਉਹ ਕਿਸ ਤਰ੍ਹਾਂ ਆ ਵੇਖ ਰਹੇ ਹੋ, ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਪਰ ਰੇਡ ਨੂੰ ਵੀ ਰੋਕਣਾ ਹੈਗਾ ਆ ਜਾਂ ਜੱਫੇ ਨੂੰ ਵੀ ਲਗਾਉਣਾ ਹੈਗਾ ਆ, ਕਿਉਂਕਿ ਹਰ ਵਾਰ ਇੱਕੋ ਚੀਜ਼ ਰਹਿੰਦੀ ਹੈ, ਕਿਤੇ ਇਸ ਖੇਡ ਦੇ ਵਿੱਚ ਸੱਟ ਨਾ ਲੱਗ ਜਾਵੇ, ਚੋਟ ਨਾ ਲੱਗ ਲੱਗ ਜਾਵੇ, ਕਿਤੇ ਨਾ ਕਿਤੇ ਮਾਂ-ਬਾਪ ਵੀ ਥੋੜਾ ਡਰਦਾ ਰਹਿੰਦਾ, ਧੀ ਧਿਆਣੀਆਂ ਹੈਗੀਆਂ ਆ, ਤੇ ਬੱਚਿਆਂ ਦਾ ਬਹੁਤ ਵੱਡਾ ਹੌਸਲਾ ਬਣਾਉਣ ਦੇ ਲਈ ਜਿੱਥੇ ਕਾਲਜ ਦੇ ਪ੍ਰਿੰਸੀ ਸਾਹਿ ਪ੍ਰਿੰਸੀਪਲ ਸਾਹਿਬਾਨ ਹੈ, ਪੂਰਾ ਸਟਾਫ ਸਾਹਿਬਾਨ ਹੈ, ਜਾਂ ਆਪ ਜੀ ਨੇ ਮਿਹਨਤ ਕੀਤੀ ਹੈਗੀ ਆ, ਜੋ ਜਦੋਂ ਇਸ ਸਾਰੀ ਚੀਜ਼ ਨੂੰ ਵੇਖਦੇ ਹੋ, ਅੱਜ ਕਾਲਜ ਦੇ ਅੰਦਰ ਵੀ ਬੜਾ ਖੁਸ਼ੀ ਵਾਲਾ ਮਾਹੌਲ ਨਜ਼ਰ ਆਉਂਦਾ ਹੋਵੇਗਾ। ਗੁਰੂ ਸਾਹਿਬਾਨਾਂ ਦਾ ਬਹੁਤ ਵੱਡਾ ਓਟ ਆਸਰਾ ਪਹਿਲੇ ਦਿਨ ਤੋਂ ਹੀ ਇਸ ਜ਼ਿਲ੍ਹੇ ਦੇ ਅੰਦਰ ਰਿਹਾ। ਭਾਈ ਸੰਗਤ ਸਿੰਘ ਜੇ ਖਾਲਸਾ ਕਾਲਜ ਦੀ ਗੱਲ ਕੀਤੀ ਜਾਵੇ, ਅੱਜ ਵੱਡੇ ਪੱਧਰ ਦੇ ਉੱਪਰ ਜਾਣਿਆ ਜਾਂਦਾ। ਡੀਸੀ ਸਾਹਿਬਾਨ ਦੇ ਨਾਲ ਵੀ ਜਲਦੀ ਜਲਦੀ ਮੁਲਾਕਾਤ ਹੋਣ ਦੀ ਸੰਭਾਵਨਾ ਬਣ ਰਹੀ ਹੈ।
ਹਾਂਜੀ ਬਿਲਕੁਲ ਜੀ। ਮਤਲਬ ਅਸੀਂ ਥੋੜੇ ਹੀ ਦਿਨਾਂ ਤੱਕ ਐਜੂਕੇਸ਼ਨ ਮਿਨਿਸਟਰ ਸਾਹਿਬ ਨੂੰ ਮਿਲ ਰਹੀ ਹੈ, ਬੱਚਿਆਂ ਨੂੰ ਮਿਲਾਇਆ ਜਾ ਰਿਹਾ ਜੀ ਉਹਨਾਂ ਨਾਲ ਜੀ ਸਪੈਸ਼ਲ ਤੌਰ ਤੇ, ਤਾਂ ਕਿ ਇਹਨਾਂ ਦੇ ਫਿਊਚਰ ਵਾਸਤੇ ਜਿਹੜੀ ਆ ਕੋਈ ਪਲੈਨਿੰਗ ਕੀਤੀ ਜਾ ਸਕੇ ਜੀ।
ਜੀ। ਜੀ, ਪ੍ਰਸ਼ੰਸਾ ਪੱਤਰ ਜਿਹੜੇ ਆ, ਜੀ ਜੀ
ਹਾਂ, ਪ੍ਰਸ਼ੰਸਾ ਪੱਤਰ ਤਾਂ ਹੈ ਹੀ ਹੈ ਜੀ, ਪਰ ਅਸੀਂ ਚਾਹੁੰਦੇ ਕਿ ਜਿਹੜੇ ਬੱਚੇ ਏਡੀ ਵੱਡੀ ਉਪਲਬਧੀ ਇਹਨਾਂ ਨੇ ਕੀਤੀ ਹੈਗੀ ਹੈ, ਮਤਲਬ ਇੰਨਾ ਵੱਡਾ ਮਾਰਕ ਮਾਰਕਾ ਮਾਰਿਆ ਇਹਨਾਂ ਨੇ, ਸੋ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਜੌਬ ਜਿਹੜੀਆਂ ਦਿੱਤੀਆਂ ਜਾਣ।
ਬਿਲਕੁਲ ਜੀ ਜੀ, ਪਹਿਲ ਦੇ ਦਾ
ਅਸੀਂ ਸਰਕਾਰ ਨੂੰ ਅਪੀਲ ਕਰਾਂਗੇ ਕਿ ਜਿਹੜੇ ਬੱਚੇ ਆ ਔਰ ਮੈਕਸਿਮਮ ਜਿਹੜੇ ਗਰੀਬ ਘਰਾਂ ਦੇ ਬੱਚੇ ਆ ਜੀ ਇਹਨਾਂ ਦੇ ਵਿੱਚ, ਔਰ ਉਹਨਾਂ ਨੂੰ ਮਤਲਬ ਜਿਹੜੀ ਆ ਨੌਕਰੀ ਦਿੱਤੀ ਜਾਵੇ, ਅਸੀਂ ਅਪੀਲ ਕਰਾਂਗੇ ਜੀ।
ਜੀ, ਸ਼ੁਕਰੀਆ।
ਸਤਿ ਸ੍ਰੀ ਅਕਾਲ।
ਹੋਰ ਛੱਡ ਦਿਓ।
ਸਤਿ ਸ੍ਰੀ ਅਕਾਲ।